ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ ਦਾਦੀਏ, ਸਾਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ ਦਾਦੀਏ, ਸਾਨੂੰ ਲਾਡ ਲਡਾਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਚੱਲੇ ਮੌਤ ਵਿਆਹੁਣ ਨੂੰ, ਤੂੰ ਸ਼ਗਨ ਮਨਾ ਦੇ। ਸਿਰ ਤੇ ਕਫਨ ਬੰਨ੍ਹ ਲੈ, ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ ਦਾਦੀਏ, ਸਾਨੂੰ ਲਾਡ ਲਡਾਉਣਾ। ਨਾ ਉਡੀਕੀ ਦਾਦੀਏ, ਸਾਨੂੰ ਲਾਡ ਲਡਾਉਣਾ।
ਜਿਵੇਂ ਬੇਅੰਤਰ ਨੂੰ ਵਿਆਹ ਦਾ ਚਾਅ ਹੁੰਦਾ ਨਾ, ਵਿਆਹ ਦਾ ਚਾਅ, ਸਾਰੀ ਰਾਤ ਨਹੀਂ ਸੌਂਦਾ, ਭੱਜਿਆ ਫਿਰਦਾ ਰਹਿੰਦਾ। ਇਸ ਤਰ੍ਹਾਂ ਗੁਰੂ ਪਿਆਰਿਆਂ ਨੂੰ ਮੌਤ ਦਾ ਚਾਅ ਹੁੰਦਾ, ਮੌਤ ਦਾ ਬਹੁਤ ਚਾਅ ਹੁੰਦਾ।
ਮੇਰਾ ਵੀਰ ਨੇ ਆਣਾ, ਮੌਤ ਵੱਡੀ ਹੈ ਇਸ ਤੋਂ, ਇਹਨੇ ਪਹਿਲੋਂ ਜਾਣਾ। ਅੱਗੇ ਪਿੱਛੇ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ ਦਾਦੀਏ, ਸਾਨੂੰ ਲਾਡ ਲਡਾਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ?
ਨਿਤ ਮੌਤ ਕਸੀਦੇ ਕੱਢਦੀ ਏ ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ। ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁਰਝਾਂਦੇ ਮੂੰਹ ਤਲਵਾਰਾਂ ਦੇ। ਇਹ ਸਸਤਾ ਖੂਨ ਲਟਾਉਂਦੇ ਨੇ, ਪੁੱਛਦੇ ਨਹੀਂ ਭਾਅ ਬਾਜ਼ਾਰਾਂ ਦੇ। ਨਿਤ ਮੌਤ ਕਸੀਦੇ ਕਰਦੀ ਏ ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ। ਮੌਤ ਗੁਰੂ ਕੇ ਸਿੰਘਾਂ ਨੇ ਡਰਾਈ, ਬਈ ਮੌਤ ਕੋਲੋਂ ਸਿੰਘ ਨਾ ਡਰੇ। ਗੁਰੂ ਕੇ ਸਿੰਘਾਂ ਨੇ ਡਰਾਈ, ਉਹ ਮੌਤ ਕੋਲੋਂ ਸਿੰਘ ਨਾ ਡਰੇ।
ਮੌਤ ਗੁਰੂ ਕੇ ਸਿੰਘਾਂ ਨੇ ਡਰਾਈ,
ਮੌਤ ਕੋਲੋਂ ਸਿੰਘ ਨਾ ਡਰੇ।